ਹਾਂਜੀ, ਬਲਾਕ ਵੀ ਫੁੱਲ ਆ ਜੀ।
ਯੂਨੀਅਨ ਕਿਹੜੀ ਆ?
ਯੂਨੀਅਨ ਸਿੱਧੂਪੁਰ ਕਰੰਤ ਆਹ ਸਿੱਧੂਪੁਰ ਆ ਜੀ।
ਤੁਹਾਡੇ ਪਿੰਡ ਦਾ ਬੰਦਾ ਸੂਬਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ, ਤੁਸੀਂ ਸਿੱਧੂਪੁਰ ਦੇ ਵਿੱਚ ਕੰਮ ਕਰਦੇ ਹੋ, ਕੀ ਗੱਲ ਸੁਰਜੀਤ ਦੀ ਕਾਰਵਾਈ ਚੰਗੀ ਲੱਗੀ?
ਇਹ ਨਹੀਂ ਨਹੀਂ ਜੀ, ਕਾਰਵਾਈ ਨਹੀਂ, ਉਹਨਾਂ ਦੀ ਜਥੇਬੰਦੀ ਹੈ ਜਿਹੜੀ, ਉਹ ਵਿੱਚ ਮਜ਼ਦੂਰ ਵੀ ਹੈ ਤੇ ਕਾਮਰੇਡ ਵੀ ਹੈ।
ਹਾਂਜੀ।
ਕਾਮਰੇਡਾਂ ਨਾਲ ਸਾਡੇ ਮਤਭੇਦ ਨਹੀਂ ਮਿਲਦੇ ਜੀ। ਕਾਮਰੇਡ ਪਹਿਲਾਂ ਤਾਂ ਗੁਰੂ ਨੂੰ ਨਹੀਂ ਮੰਨ ਰਹੇ, ਉਹ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਆ ਨਾ, ਉਹ ਮੰਨ ਨਹੀਂ ਰਹੇ।
ਕਾਮਰੇਡ ਮੰਨਦੇ ਨਹੀਂ?
ਨਾ ਜੀ, ਉਹ ਕਾਮਰੇਡ ਨਹੀਂ ਮੰਨਦੇ, ਜਮਾਂ ਹੀ ਨਹੀਂ ਮੰਨਦੇ ਹੈ।
ਅੱਛਾ ਜੀ।
ਤੇ ਪਰ ਅਸੀਂ ਇਮਾਨਦਾਰੀ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਇਮਾਨਦਾਰੀ ਦੇਖ ਕੇ ਸਾਡੇ ਪਿੰਡ ਚੋਂ 70 ਬੰਦੇ ਤਾਂ ਐਤਕੀਂ ਸਰੋਪਾ ਲੈ ਕੇ ਤੁਰੇ ਆ ਜਿੱਦੇ ਹੁਣ ਆਏ ਆ ਜੀ ਅਸੀਂ।
ਸੁਰਜੀਤ ਦੇ ਵਿੱਚ, ਸੁਰਜੀਤ ਦੀ ਯੂਨੀਅਨ ਦੇ ਵਿੱਚ ਮਜ਼ਦੂਰਾਂ ਦੇ ਹੋਣ ਤੋਂ ਵੀ ਦਿੱਕਤ ਆ ਤੁਹਾਨੂੰ?
ਬਹੁਤ। ਦੇਖੋ ਜੀ, ਅਸੀਂ ਤਾਂ ਭਾਅ ਮੰਗਣਾ ਹੈ। ਅਸੀਂ ਤਾਂ ਕਹਿੰਦੇ ਕਣਕ ਦਾ ਭਾਅ ਵਧੇ, ਉਹ ਕਹਿੰਦੇ ਵਧੋ ਨਾ, ਸਾਨੂੰ ਸਸਤੀ ਮਿਲੇ।
ਫਿਰ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਕਿੱਥੇ ਖੜਦਾ ਜਾ ਕੇ?
ਕਿਸਾਨ ਮਜ਼ਦੂਰ ਏਕਤਾ ਦਾ ਤਾਂ ਇਹ ਹੈ ਜੀ, ਅਸੀਂ ਉਹਨਾਂ ਦੀ ਮਦਦ ਕਰ ਸਕਦੇ, ਉਹ ਸਾਡੀ ਕਰ ਸਕਦੇ ਆ। ਜਥੇਬੰਦੀਆਂ ਅੱਡੋ ਅੱਡੀ ਹੋਣੀਆਂ ਚਾਹੀਦੀਆਂ, ਇਹ ਨਹੀਂ ਹੈ।
ਕਿੱਦਾਂ ਦੀ?
ਮਤਲਬ ਤਾਂ ਫਿਰ ਉਹ ਮਦਦ ਜੇ ਉਹ ਲੜਦੇ ਆ ਕੋਈ ਕੋਲ ਕੋਲ, ਅਸੀਂ ਸਾਥੋਂ ਮਦਦ ਮੰਗਦੇ, ਅਸੀਂ ਜਾ ਸਕਦੇ ਉਹਨਾਂ ਨਾਲ।
ਮਦਦ ਕਿੱਦਾਂ ਦੀ, ਮਦਦ ਕਿੱਦਾਂ ਦੀ ਮਤਲਬ? ਮੰਨ ਲਓ ਕੱਲ੍ਹ ਨੂੰ ਉਹ ਝੋਨੇ ਦਾ ਰੇਟ ਵਧਾਉਣ ਵਾਸਤੇ ਲੜਦੇ ਨੇ, ਫਿਰ ਸਿੱਧੂਪੁਰ ਜਾਊਗੀ?
ਉਹ ਕਿਉਂ ਮੰਗਣਗੇ ਜੀ? ਝੋਨੇ ਦਾ ਰੇਟ ਤਾਂ ਕਿਸਾਨ ਮੰਗਣਗੇ।
ਨਹੀਂ ਨਹੀਂ, ਜੇ ਲਵਾਈ ਵਧਾਉਂਦੇ ਨੇ।
ਹਾਂ, ਲਵਾਈ ਵਧਾਉਂਦੇ ਆ, ਫੇਰ ਇਹ ਰੌਲਾ ਤਾਂ ਫਿਰ ਮਤਭੇਦ ਤਾਂ ਇਹੀ ਹੋ ਗਿਆ ਨਾ ਜੀ।
ਫੇਰ ਨਹੀਂ ਜਾਂਦੇ?
ਫੇਰ ਨਹੀਂ ਜਾਂਦੇ।
ਜਦੋਂ ਆਪਾਂ ਐਮਐਸਪੀ ਮੰਗਦੇ ਆ, ਆਪਦੀ ਲੇਬਰ ਦਾ ਮੁੱਲ ਮੰਗਦੇ ਆ, ਫਿਰ ਜੇ ਕੱਲ੍ਹ ਨੂੰ ਮਜ਼ਦੂਰ ਆਪਦੀ ਲੇਬਰ ਦਾ ਮੁੱਲ ਮੰਗਦਾ, ਫਿਰ
ਫਿਰ ਫਿਰ ਉਹ ਤਾਂ ਆਟੋਮੈਟਿਕ ਹੀ ਵਧੂਗੀ। ਜੇ ਐਮਸੀ ਚ ਕੀ ਲਿਖਿਆ ਵਾ ਜੀ ਆਪਣੇ, ਆਹ ਦੇਖੋ ਸਵਾਮੀਨਾਥਨ ਦੀ ਰਿਪੋਰਟ ਚ ਕੀ ਲਿਖਿਆ।
ਹਾਂਜੀ ਹਾਂਜੀ।
ਲੈ ਵੀ ਜੇ ਸਾਡਾ 1 ਰੁਪਈਆ ਖਰਚ ਹੁੰਦਾ ਹੈ, ਤਾਂ ਸਾਨੂੰ ਗਵਰਨਮੈਂਟ 1.5 ਰੁਪਈਆ ਦੇਵੇ।
ਬਿਲਕੁਲ।
ਤੇ ਜੇ ਉਹਨੂੰ 1.5 ਰੁਪਈਆ ਮਿਲਦਾ ਹੈ, ਸਾਨੂੰ 10 ਦੇਣ ਦਾ ਕੀ ਹੈ, ਸਾਨੂੰ ਤਾਂ ਪੰਜ ਹੋਰ ਆਉਣਗੇ। ਇਸ ਕਰਕੇ ਕਹਿਣਾ ਲਈ ਫਿਰ ਲੇਬਰ ਵੀ ਵਧੂਗੀ, ਸਾਰਾ ਕੁਝ ਵਧੂਗਾ, ਸਾਰਾ ਕੁਝ ਲਿਖਿਆ ਵਾ
ਫਿਰ ਤਾਂ ਲੇਬਰ ਨੂੰ ਮਤਲਬ ਫਿਰ ਕੋਈ ਦਿੱਕਤ ਨਹੀਂ?
ਫਿਰ ਕੋਈ ਦਿੱਕਤ ਨਹੀਂ ਜੀ ਸਾਨੂੰ ਤਾਂ। ਜੇ ਹੁਣ ਖਰਚੇ ਮੁਤਾਬਕ ਵਧਣਾ ਹੈ, ਜੇ ਅਸੀਂ 20 ਰੁਪਏ ਖਰਚਾ ਕਰਦੇ ਹਾਂ ਤਾਂ ਸਾਨੂੰ 30 ਮਿਲਣਗੇ। ਅਸੀਂ ਤਾਂ ਕਹਿੰਦੇ ਖਰਚਾ ਭਾਵੇਂ 40 ਰੁਪਏ ਹੋ ਜੇ, ਫਿਰ ਸਾਨੂੰ ਤਾਂ ਉਧਰੋਂ ਆ ਜਾਊਗਾ ਜੀ।
ਫਿਰ ਲੇਬਰ ਦਾ ਮੁੱਲ ਉਧਰੋਂ ਆ ਜਾਊਗਾ। ਠੀਕ ਆ, ਠੀਕ ਆ।
ਇਹਦੇ ਵਿੱਚ ਆਇਆ ਹੈ।
C2+ ਚ ਜੁੜਦਾ।
ਹਾਂਜੀ ਹਾਂਜੀ।
ਗੱਲ ਮੁਕਾਓ।
ਤੇ ਪਰ ਅਸੀਂ ਕਹਿੰਦੇ ਹਾਂ ਵੀ ਆਏ ਕਿਉਂ ਅਸੀਂ ਜਥੇਬੰਦੀ 'ਚ?
ਹਾਂਜੀ ਹਾਂਜੀ।
ਜਿਹੜਾ ਡੱਲੇਵਾਲ ਸਾਹਿਬ ਆ, ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਜੀ, ਬਹੁਤ ਜ਼ਿਆਦਾ ਇਮਾਨਦਾਰ ਆ।
ਹਾਂਜੀ,
ਹੁਣ ਦਿੱਲੀ ਅੰਦੋਲਨ ਲੜ ਕੇ ਆਏ ਆ ਜੀ ਅਸੀਂ, ਬਹੁਤ ਕੁਛ ਆ ਰਿਹਾ ਸੀਗਾ।
ਹਾਂਜੀ।
2 ਕਰੋੜ ਰੁਪਈਆ ਬਾਹਰੋਂ ਆਇਆ ਸੀਗਾ ਜੀ।
ਅੱਛਾ ਜੀ।
ਉਹ ਕਹਿੰਦੇ ਡੱਲੇਵਾਲ ਸਾਹਿਬ।